ਹਾਂਜੀ ਭੈਣ ਜੀ, ਤੁਹਾਡਾ ਨਾਮ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ ਹੈ ਜੀ?
ਵੀਰ, ਮੇਰਾ ਨਾਮ ਮਨਦੀਪ ਕੌਰ ਆ। ਮੈਂ ਪਿੰਡ ਵਾੜਾ ਚੈਨ ਸਿੰਘ ਵਾਲੇ ਦੀ ਆ। ਮੈਂ ਭੈਣ ਆ ਜਗਜੀਤ ਸਿੰਘ ਦੀ, ਵੱਡੀ ਭੈਣ ਸਾਰਿਆਂ ਤੋਂ। ਜਗਜੀਤ ਸਿੰਘ ਮੇਰੇ ਵੀਰੇ ਦਾ ਨਾਮ ਆ, ਸਾਥੋਂ ਚਾਰਾਂ ਭੈਣਾਂ ਤੋਂ ਛੋਟਾ ਵਾ। ਤੇ ਮੇਰਾ ਵੀਰ ਨੂੰ ਤਿੰਨ ਸਾਲ ਹੋ ਗਏ, ਤਿੰਨ ਸਾਲ ਪੂਰੇ ਹੋਣ ਵਾਲੇ, ਸਾਊਦੀ ਅਰਬ ਗਿਆ ਹੋਇਆ ਵਾ। ਪਹਿਲਾਂ ਕੁਵੈਤ ਸੀ, ਹੁਣ ਸਾਊਦੀ ਅਰਬ ਭੇਜਤਾ ਸੀ, ਦੋ ਸਾਲ ਹੋ ਗਏ ਆ। ਤੇ ਮੇਰੇ ਵੀਰੇ ਦੇ ਕੇਸ ਰੱਖੇ ਹੋਏ ਸੀ ਤੇ ਦਾੜੀ ਰੱਖੀ ਹੋਈ ਸੀ ਤੇ ਮੇਰਾ ਵੀਰ ਕੁਛ ਵੀ ਨਹੀਂ ਸੀ ਖਾਂਦਾ ਪੀਂਦਾ, ਨਾ ਕੋਈ ਆਂਡਾ ਨਾ ਕੋਈ ਮੀਟ, ਕੁਛ ਨਹੀਂ ਸੀ ਖਾਂਦਾ। ਤੇ ਮੇਰੇ ਵੀਰ ਨਾਲ ਜਿਹੜੇ ਉਹਦੇ ਸਾਥੀ ਰਹਿੰਦੇ ਸੀ, ਉਹ ਸਾਰਾ ਕੁਝ ਖਾਂਦੇ ਸੀਗੇ, ਮੀਟ ਸ਼ਰਾਬ ਪੀਂਦੇ ਸੀ। ਉਹਨੂੰ ਨਰਕ ਸਖਤ ਨਫ਼ਰਤ ਸੀਗੀ ਉਹਦੇ ਤੋਂ ਤੇ ਉਹ ਨਹੀਂ ਚਾਹੁੰਦਾ ਸੀ। ਉਹਨਾਂ ਨੇ ਉਹ ਆਇਆ ਰਾਤ ਨੂੰ ਸ਼ਨੀਵਾਰ ਵਾਲੇ ਦਿਨ, ਸਾਡੇ ਨਾਲ ਗੱਲ ਹੋਈ ਉਹਦੀ, ਮੇਰੇ ਨਾਲ ਵੀ ਹੋਈ ਆ। ਅੱਠ ਛੱਤੀ ਤੇ ਮੇਰੇ ਨਾਲ ਉਹਦੀ ਗੱਲ ਹੋਈ ਜਾਂਦੀ ਆ। ਮੈਨੂੰ ਵਾਰ-ਵਾਰ ਫੋਨ ਲਾਈ ਜਾਂਦਾ ਵਾ। ਮੈਨੂੰ ਮੈਂ ਕਿਹਾ, ਵੀਰ ਸੌਖਾ? ਕਹਿੰਦਾ, ਜੇ ਮੈਂ ਚਾਰ ਦਿਨ ਨਾ ਫੋਨ ਲਾਵਾਂ ਤੇ ਇਹਦਾ ਮਤਲਬ ਸੁੱਖ ਨਹੀਂ, ਮੈਂ ਤੈਨੂੰ ਤਾਂ ਫੋਨ ਲਾਉਣਾ। ਮੈਨੂੰ ਆਂਦਾ ਜੇ, ਮੈਂ ਕਿਹਾ, ਵੀਰੇ ਮੇਰੀਆਂ ਭੈਣਾਂ ਨਹੀਂ ਮੇਰੇ ਨਾਲ ਖੜੀਆਂ। ਕਹਿੰਦਾ, ਮੈਂ ਤੇਰੇ ਨਾਲ ਆ। ਮੈਨੂੰ ਆਂਦਾ, ਜੇ ਮੈਂ ਝੱਗਾ ਚੱਕ ਗਿਆ ਫਿਰ ਤੂੰ ਕੀ ਕਰ ਲੇਂਗੀ? ਮੈਂ ਕਿਹਾ, ਵੀਰ ਮੇਰੇ ਚਾਰ ਸਾਲ ਹੋ ਗਏ ਘਰ ਵਾਲੇ ਨੂੰ ਮਰੇ ਨੂੰ, ਤੇ ਮੈਂ ਕਿਹਾ ਚਾਰ ਸਾਲ ਹੋਰ ਨਾ ਝੱਗਾ ਚੱਕੀ, ਮੈਂ ਮਰ ਜੂਗੀ ਨਹੀਂ ਤਾਂ। ਤੇ ਮੁੜ ਕੇ ਜਦੋਂ ਮੈਨੂੰ ਤੜਕੇ ਨੂੰ ਫੋਨ ਆ ਗਿਆ, ਆਂਦੇ ਤੇਰਾ ਭਰਾ ਪਾਇਆ ਲੈ ਕੇ ਪੂਰਾ ਹੋ ਗਿਆ। ਤੇ ਮੇਰੇ ਵੀਰ ਨੂੰ ਨਾ ਉਹਨਾਂ ਨੇ ਹੀ ਮਾਰਿਆ। ਮੇਰੇ ਵੀਰ ਦੇ ਕੇਸ ਵੱਟੀ ਜਾਂਦੇ ਆ, ਨਾਲੇ ਮੇਰੇ ਵੀਰ ਦੀ ਦਾੜੀ ਪੱਟੀ ਜਾਂਦੇ ਆ। ਮੇਰਾ ਵੀਰ ਉਵੇਂ ਹੀ ਹੱਥਾਂ ਤੇ ਰੱਖ ਰੱਖ ਵੀਡੀਓ ਗਾਈ ਜਾਂਦਾ, ਕਹਿੰਦਾ ਮੇਰੇ ਕੇਸਾਂ ਨੂੰ ਕਿਉਂ ਫੜਿਆ, ਕਾਹਤੋਂ ਮੇਰੀ ਦਾੜੀ 'ਚ ਹੱਥ ਪਾਇਆ? ਤੇ ਮੇਰੇ ਵੀਰ ਨੂੰ ਮਾਰ ਕੇ ਟੰਗ ਕੇ ਕਹਿੰਦੇ ਨੇ ਤਾਂ ਆਪ ਖੁਦਕੁਸ਼ੀ ਕਰ ਲਈ।
ਤੁਸੀਂ ਸਰ- ਕੋਈ ਦਰਖਾਸਤ ਦਿੱਤੀ ਕਿੱਥੇ?
ਹਾਂਜੀ, ਕੀਤੀ ਹੋਈ ਆ। ਹਾਂ, ਹਜੇ ਤਾਂ ਸਰ ਸਾਨੂੰ ਕੁਝ ਨਹੀਂ ਦੱਸ ਰਹੇ ਉਹ, ਕੋਈ ਗੱਲ ਨਹੀਂ ਕੀਤੀ।
ਕਿੱਥੇ ਤੁਸੀਂ ਦਰਖਾਸਤ ਕਿੱਥੇ?
ਜੀਰਾ ਥਾਣੇ 'ਚ, ਜੀਰੇ ਥਾਣੇ ਵਿੱਚ ਦਰਖਾਸਤ ਦਿੱਤੀ ਹੋਈ ਆ।
ਬਾਰਾਂ ਨੌਂ ਦੋ ਹਜ਼ਾਰ ਪੱਚੀ ਵਾਲੇ ਦਿਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜੀਰਾ ਬਲਾਕ ਦੀ ਮੀਟਿੰਗ ਸੀਗੀ। ਅੱਜ ਮੀਟਿੰਗ ਦੇ ਵਿੱਚ ਪਿੰਡ ਵਾੜਾ ਚੈਨ ਸਿੰਘ ਵਾਲਾ ਤੋਂ ਇੱਕ ਗਰੀਬ ਪਰਿਵਾਰ ਸਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ ਕਿ ਉਹਨਾਂ ਦਾ ਲੜਕਾ ਬ- ਅ, ਪਿਛਲੇ ਸਮੇਂ ਤੋਂ ਅ, ਸਾਊਦੀ ਅਰਬ ਦੇ ਵਿੱਚ ਜਿਹੜਾ ਆਪਣੇ ਰੋਜੀ ਰੋਟੀ ਕਮਾਉਣ ਦੀ ਖਾਤਰ ਗਿਆ ਸੀਗਾ, ਪਰ ਉੱਥੋਂ ਦੇ ਹਾਲਾਤਾਂ ਮੁਤਾਬਕ ਉੱਥੇ ਇੱਕ ਕਮਰੇ ਦੇ ਵਿੱਚ ਚਾਰ ਪੰਜ ਮੁੰਡੇ ਰਹਿੰਦੇ ਸੀਗੇ, ਉਹਨਾਂ ਨਾਲ ਅਣਬਣ ਹੋ ਗਈ ਤੇ ਪਿਛਲੇ ਐਤਵਾਰ ਵਾਲੇ ਦਿਨ ਸ਼ਨੀਵਾਰ ਇਹਨਾਂ ਨੂੰ ਫੋਨ ਆਇਆ ਵੀ ਮੈਂ ਠੀਕ ਠਾਕ ਆ ਤੇ ਮੇਰੇ ਨਾਲ ਆ ਉਹ ਜਿਹੜੇ ਕ- ਕਮਰੇ 'ਚ ਰਹਿੰਦੇ ਆ ਮੁੰਡੇ, ਉਹ ਲੜਦੇ ਆ। ਐ- ਐਤਵਾਰ ਵਾਲੇ ਦਿਨ ਉਹਨਾਂ ਦੀ ਲੜਾਈ ਹੋਈ, ਉਹਦੀ ਦਾੜੀ ਵੀ ਪੱਟੀ ਗਈ, ਉਹਦੇ ਕੇਸ ਵੀ ਪੱਟੇ ਗਏ। ਔਰ ਇਹਨਾਂ ਨੂੰ ਜਿਹੜੇ ਅ, ਸੂਤਰਾਂ ਤੋਂ ਪਤਾ ਲੱਗਾ, ਇਹ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਸਾਡੇ ਜਿਹੜਾ ਮੁੰਡਾ ਸੀਗਾ ਉਹਨੂੰ ਉੱਥੇ ਮਾਰ ਦਿੱਤਾ ਗਿਆ। ਅਸੀਂ ਅ, ਹਲਕੇ ਦੇ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦੇਸ਼ ਦੇ ਅ, ਵਿਦੇਸ਼ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਬੱਚਾ ਜਿਹੜਾ ਵਿਦ- ਅ, ਸਾਊਦੀ ਅਰਬ ਦੇ ਵਿੱਚ ਉਹਦੀ ਡੈੱਡ ਬੋਡੀ ਪਈ ਹੈ, ਡੈੱਡ ਬੋਡੀ ਕਿਸੇ ਨੇ ਵੀ ਨਹੀਂ ਲੈ ਕੇ ਆਂਦੀ। ਉਹਦਾ ਚਾਰਾਜੋਰੀ ਕਰਕੇ ਡੈੱਡ ਬੋਡੀ ਜਿਹੜੀ ਹੈ ਨਾ ਇਹਨਾਂ ਦੀ ਇਹਨਾਂ ਇਹਨਾਂ ਦੇ ਬੱਚੇ ਦੀ ਇੱਥੇ ਜੀਰਾ ਹਲਕੇ ਦੇ ਪਿੰਡ ਵਾੜਾ ਚੈਨ ਸਿੰਘ ਵਾਲੇ ਲਿਆਂਦੀ ਜਾਵੇ। ਅਸੀਂ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੇ ਉਸ ਬੱਚੇ ਦੇ ਨਾਲ ਐਡੀ ਘਿਨਾਉਣੀ ਹਰਕਤ ਕੀਤੀ, ਉਹਦੀ ਦਾੜੀ ਕੇਸ ਪੱਟ ਕੇ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵਿਸ਼ੇਸ਼ ਤੌਰ ਤੇ ਦੇਸ਼ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰਕੇ, ਉੱਥੋਂ ਦੀ ਅੰਬੈਸੀ ਨਾਲ ਗੱਲ ਕਰਕੇ ਇਹਨਾਂ ਦੀ ਜਿਹੜੇ ਬੱਚੇ ਦੀ ਡੈੱਡ ਬੋਡੀ ਆ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਤਹਿਸੀਲ ਜੀਰਾ ਦੇ ਪਿੰਡ ਅ, ਵਾੜਾ ਚੈਨ ਸਿੰਘ ਵਾਲੇ ਲਿਆਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਤਾਏ ਦੇ ਲੜਕੇ ਨੇ ਇੱਕ ਸਾਨੂੰ ਜਿਹੜੀ ਹੈਗੀ ਇੱਕ ਕੰਪਲੇਂਟ ਆ ਉਹ ਦਿੱਤੀ ਆ ਵੀ ਮੇਰਾ ਤਾਏ ਦਾ ਲੜਕਾ ਜਗਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਹਰਵਿੰਦਰ ਸਿੰਘ ਨੇ ਸਾਨੂੰ ਕੰਪਲੇਂਟ ਦਿੱਤੀ ਆ। ਜਗਜੀਤ ਜਿਹੜਾ ਮ੍ਰਿਤਕ ਆ ਉਹਦੇ ਅਹ, ਚਾਚਾ ਜੀ ਦੇ ਬੇਟੇ ਨੇ, ਉਹ ਕਹਿੰਦਾ ਮੇਰੇ ਤਾਏ ਦਾ ਬੇਟਾ ਜਗਜੀਤ ਪੁੱਤਰ ਬਲਵਿੰਦਰ ਵਾਸੀ ਵਾੜਾ ਚੈਨ ਸਿੰਘ, ਉਹ ਇਸਕੋ ਕੰਪਨੀ ਦੇ ਰਾਹੀਂ ਕਿਤੇ ਅੱਜ ਤੋਂ ਦੋ ਸਾਲ ਪਹਿਲਾਂ ਉਹ ਬਾਹਰ ਗਿਆ ਸੀਗਾ ਉੱਥੇ ਕੁਵੈਤ, ਉਦੋਂ ਕੰਪਨੀ ਉਹਨੂੰ ਸਾਊਦੀ ਅਰਬ ਦੇ ਵਿੱਚ ਲੈ ਗਈ ਤੇ ਉਹਦੀ ਡੈਥ ਹੋਈ ਆ। ਮਾਮਲਾ ਜਿਹੜਾ ਹੈਗਾ ਇਹ ਅਹ, ਸੀਗਾ, ਇਹ ਬਾਹਰ ਆ, ਆਊਟ ਆਫ ਕੰਟਰੀ ਆ, ਬਟ ਫਿਰ ਵੀ ਅਸੀਂ ਸਾਰੀ ਗੱਲ ਨੂੰ ਜਿਹੜੀ ਉਹਨੇ ਕੰਪਲੇਂਟ ਦਿੱਤੀ ਆ ਉਹ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਉਹ ਐਜ਼ ਪਰ ਲਾਅ ਦੇ ਤੇ ਕਾਰਵਾਈ ਕਰਾਂਗੇ।